ਅੱਜ ਦੇਸ਼ ਭਰ ਵਿੱਚ ਮੁਸਲਿਮ ਪਾਈਚਾਰੇ ਵੱਲੋਂ ਨਮਾਜ਼ ਅਦਾ ਕਰਨ ਤੋਂ ਬਾਅਦ ਇੱਕ ਦੂਜੇ ਦੇ ਗਲੇ ਮਿਲ ਕੇ Eid ਦੀ ਮੁਬਾਰਕਬਾਦ ਦਿੱਤੀ ਗਈ। ਮੁਸਲਿਮ ਪਾਈਚਾਰੇ ਵੱਲੋਂ ਪੂਰੀ ਦੁਨੀਆ ਵਿੱਚ ਅਮਨ ਸ਼ਾਂਤੀ ਕਾਇਮ ਕਰਨ ਦੀ ਦੁਆ ਕੀਤੀ ਗਈ। ਇਸ ਮੌਕੇ ਤੇ ਸਿਆਸੀ ਆਗੂਆਂ ਨੇ ਸ਼ਿਰਕਤ ਕਰਨ ਮੁਸਲਿਮ ਪਾਈਚਾਰੇ ਨੂੰ ਦਿੱਤੀ ਵਧਾਈ। ਪਾਇਰ ਪਾਇਕੇ ਆਉਂਦੀ ਅੱਜ ਮੁਸਲਮ ਭਾਈਚਾਰੇ ਵਾਸਤੇ ਬਹੁਤ ਵੱਡਾ ਦਿਨ ਹੈ। ਈਦੁਲ ਫਤਰ ਦੀ ਨਮਾਜ਼ ਅਦਾ ਕੀਤੀ ਸਭ ਨੇ। ਤੇ ਮੈਂ ਇੱਥੇ ਆਪਣੇ ਇਹ ਸਾਰੇ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕ ਦਿਨਾ, ਮੁਬਾਰਕ ਦਿਨ ਆਇਆ। ਤੇ ਸਭ ਨੂੰ ਮਿਲਿਆ ਨਾ ਕਿ ਹਿੰਦੁਸਤਾਨ ਇੱਕ ਗੁਲਦਸਤਾ ਵਾ। ਸਭ ਪਿਆਰ ਨਾਲ ਰਹਿਣ, ਭਾਈਚਾਰੇ ਨਾਲ ਰਹਿਣ, ਖੁਸ਼ ਰਹਿਣ, ਤਰੱਕੀ ਕਰਨ। ਹਰ ਨੂੰ ਤਰੱਕੀ ਦਾ ਮੌਕਾ ਮਿਲੇ ਤੇ ਪਿਆਰ ਜਿਹੜਾ ਵਾ ਹਰ ਧਰਮ ਜਿਹੜਾ ਪਿਆਰ ਸਿਖਾਉਂਦਾ ਸਤਿਕਾਰ ਸਿਖਾਉਂਦਾ ਇੱਕ ਦੂਜੇ ਦਾ ਦੁੱਖ ਸੁੱਖ ਦੇ ਵਿੱਚ ਆਪਾਂ ਸ਼ਾਮਲ ਹੋਣਾ ਸਿਖਾਉਂਦਾ ਤੇ ਅੱਜ ਮੈਂ ਖੁਸ਼ੀ ਦਾ ਮੌਕਾ ਤੇ ਅੱਜ ਸਭ ਸ਼ਾਮਲ ਹੋਣਾ ਆ ਸਭ ਨੂੰ ਇੱਕ ਵਾਰੀ ਫੇਰ ਇਹ ਦਿਲੋਂ ਪੁੱਤੇ ਦਿਲੋਂ ਫਤਰੀ ਬਹੁਤ ਬਹੁਤ ਮੁਬਾਰਕ ਮਾਸ਼ਾਅਰਬ ਨੀ ਸਿਖਾਤਾ ਇਦ ਦੀਆਂ ਵਧਾਈਆਂ ਅਸ਼ੀਰਵਾਦ ਅੱਲਾਹ ਤਾਲਾ ਦੇ ਅਗੇ ਅਰਦਾਸ ਕੀਤੀ ਕਿ ਸਾਡਾ ਪਾਇਸਾ ਦਾ ਤਰੱਕੀ ਕਰੇ ਆਪਸੀ ਪਿਆਰ ਵਧੇ ਸਭ ਦਾ ਸਤਕਾar ਹੋਵੇ ਅਬਸਰਤ ਕਰੀ ਜੀ ਪਾਈਸਾ ਦੇ ਵੱਲੋਂ ਕਿੰਨਾ ਕਿ ਪਿਆਰ ਮਿਲ ਰਿਹਾ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਿਆਰ ਬਹੁਤ ਹੀ ਜ਼ਿਆਦਾ ਉਸਨੂੰ ਪਾਈਸਾ ਦੇ ਬਹੁਤ ਦਾ ਆ ਅੱਜ ਇਦੁਲ ਫਿਤਰ ਦਾ ਜਿਹੜਾ ਖੁਸ਼ੀਆਂ ਭਰਿਆ ਜਿਹੜਾ ਤਿਹਾੜਾ ਇਹ 30 ਦਿਨ ਦੇ ਲੋਕ ਰੋਜ਼ਾ ਰੱਖ ਕੇ 17-18 ਘੰਟੇ ਬੁਖੇ ਰਹੇਗੇ ਅੱਲਾਹ ਦੀ ਇਬਾਦਤ ਕਰਕੇ ਪਾਈਂ ਟਾਈਮ ਨਮਾਜ਼ ਪੜ੍ਹ ਕੇ ਉਸ ਤੋਂ ਬਾਅਦ ਇਸ਼ਾ ਦੀ ਨਮਾਜ਼ ਤੋਂ ਬਾਅਦ ਇੱਕ ਘੰਟੇ ਦੀ ਨਮਾਜ਼ ਪੜ੍ਹ ਕੇ ਉਹ ਸਾਰੀਆਂ ਇਬਾਦਤਾਂ ਕਰਕੇ ਤੇ ਅੱਜ ਉਹ Eid ul Fitr ਦਾ ਦਿਨ ਦੇਖਦੇ ਨੇ ਰਾਤ ਇੱਕ ਦਿਨ ਪਹਿਲਾਂ ਉਹ ਜਿਹੜਾ ਚੰਦ ਦੇਖਦੇ ਨੇ ਵੀ ਚੰਦ ਜਿਹੜਾ ਸਾਨੂੰ ਅੱਲਾਹ ਤਾਲਾ ਨੇ ਇਹ ਦਿਖਾਤਾ ਤੇ ਸਵੇਰ ਸਵੇਰੇ Eid ਹੋਏਗੀ ਉਹ ਅੱਜ Eid ਦਾ ਤਿਹਾਰ ਜਿਹੜਾ ਵਾ ਬੜਾ ਖੁਸ਼ੀਆਂ ਭਰਿਆ ਮਨਾਇਆ ਜਾ ਰਿਹਾ ਔਰ ਇੱਥੇ ਜਿਹੜੀ ਹੈ ਕਾਫੀ ਜਿਹੜੇ ਨੇਤਾगण ਵੀ ਆਏ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਜਿਹੜੀ ਪਬਲਿਕ ਆਈ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਸਾਡੇ ਮੌਲਾਣਾ ਜਾਮਾ ਮਸਜਿਦ ਖੈਰੂਦੀਨ ਦੇ ਵਿੱਚ ਹਾਲ ਬਿਯਾਰ ਦੇ ਵਿੱਚ ਆਪਣਾ ਹਾਮਿਦ ਹੁਸੈਨ ਕਾਸਮੀ ਨੇ ਜਿਹੜੀ ਨਮਾਜ਼ ਪੜਾਈ ਅਸੀਂ ਉਹਨਾਂ ਦੇ ਨਾਲ ਜਿਹੜੇ ਸਾਰੇ ਮੁਸਲਮਾਨਾਂ ਨੇ ਨਮਾਜ਼ ਪੜ੍ਹੀ ਅਸੀਂ ਵੀ ਉਹਨਾਂ ਨਾਲ ਪੜ੍ਹੀ ਔਰ ਦੁਆਵਾਂ ਕੀਤੀਆਂ ਗਈਆਂ ਸਾਰੇ ਇੰਡੀਆ ਵਾਸੀ ਪੰਜਾਬ ਵਾਸੀ ਔਰ ਜਿਹੜੇ ਫਲਸਤੀਨ ਵਰਗੇ ਜਿਹੜੇ ਮੁਲਕ ਨੇ ਉਹਨਾਂ ਦੇ ਵੀ ਤਸ਼ੱਦਦ ਹੋ ਰਹੀ ਹੈ ਮਜਲੂਮਾਂ ਦੇ ਉੱਤੇ ਬੱਚਿਆਂ ਦੇ ਉੱਤੇ ਬਜ਼ੁਰਗਾਂ ਦੇ ਉੱਤੇ ਔਰਤਾਂ ਦੇ ਉੱਤੇ ਉਹਨਾਂ ਦਾ ਵੀ ਦੁਆ ਕੀਤੀ ਗਈ ਜਿਵੇਂ Eid ਦਾ ਤਿਹਾੜਾ ਜਿਹੜਾ ਸਾਰੀ ਦੁਨੀਆ 'ਚ ਮਨਾਇਆ ਜਾਂਦਾ ਬਹੁਤ ਵੱਡਾ ਤਿਹਾੜਾ ਹੈ ਜਿਵੇਂ ਹੁਣ ਨੌਜਵਾਨ ਪੀੜੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨ ਪੀੜੀ ਨੂੰ ਸੰਦੇਸ਼ ਜਿਹੜਾ ਦੇਣਾ ਚਾਹੁੰਦੇ ਆ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਜਿਹੜੀ ਹੈ ਇਸ ਟਾਈਮ ਅਮਰੀਕਾ ਦੀ ਵਰਲਡ ਹੈਲਥ ਜਿਹੜੀ ਆਰਗੇਨਾਈਜੇਸ਼ਨ ਹੈ ਉਹਨੇ ਜਿਹੜੀ ਹੈ ਸਾਇੰਸ ਦੇ ਵਿੱਚ ਕੱਢਿਆ ਵਾ ਕਿ ਰੋਜ਼ਾ ਰੱਖਣ ਦਾ ਜਿਹੜਾ ਮਹੱਤਵ ਹੈ ਤੱਤਵ ਹੈ ਪੰਜਾਬੀ ਦੇ ਵਿੱਚ ਆਪਾਂ ਦਸੀਏ ਤੇ ਉਹਦਾ 25 ਬਿਮਾਰੀਆਂ ਦੂਰ ਹੁੰਦੀਆਂ ਉਹਨ ਜਿਹੜੇ ਕੈਂਸਰ ਦੇ ਵਿੱਚ ਜੇ ਤੁਸੀਂ ਲਾਓ ਤੇ ਡਾਕਟਰ ਦੱਸ ਰਹੇ ਨੇ ਕਿ ਕੈਂਸਰ ਵਾਲੇ ਬੰਦੇ ਨੂੰ ਭੁੱਖਾ ਰੱਖੋ ਤੇ ਜਿਹੜੇ ਸਾਡੇ ਹਜੂਸ ਸੱਲ੍ਲਾਹ ਵਾਲੀ ਵਸੱਲਮ ਦੇ ਅਸੀਂ ਨਕਸ਼ੇ ਕਦਮ ਦੇ ਉੱਤੇ ਚੱਲਦੇ ਪਏ ਆ ਉਹਨਾਂ ਨੇ ਸਾਨੂੰ ਹਜ਼ਾਰਾਂ ਸਾਲ ਪਹਿਲਾਂ ਜਿਹੜਾ ਵਾ ਉਹ ਇਹ ਪੈਗਾਮ ਦੇ ਕੇ ਚਲੇ ਗਏ ਨੇ ਕਿ ਤੁਸੀਂ ਰਮਜ਼ਾਨ ਮਹੀਨਾ ਆਏਗਾ ਰਮਜ਼ਾਨ ਮਹੀਨੇ ਦੇ ਵਿੱਚ ਇਬਾਦਤ ਕਰਨੀ ਹੈ ਔਰ ਰੋਜ਼ੇ ਰੱਖਣੇ ਆ ਔਰ ਵਰਲਡ ਹੈਲਥ ਆਰਗੇਨਾਈਜੇਸ਼ਨ ਜਿਹੜੀ ਹੈ ਅਮਰੀਕਾ ਦੇ ਜਿਹੜੇ ਵੱਡੇ ਵੱਡੇ ਸਾਇੰਟਿਸਟ ਨੇ ਹੋਰ ਵੀ ਵੱਡੇ ਵੱਡੇ ਮੁਲਕਾਂ ਦੇ ਉਹਨਾਂ ਨੇ ਵੀ ਜਿਹੜਾ ਵਾ ਇਹਨੂੰ ਕਲੀਅਰ ਕਰ ਦਿੱਤਾ ਕਿ 25 ਬਿਮਾਰੀਆਂ ਨਾਲ ਦੂਰ ਹੁੰਦੀਆਂ ਬਹੁਤ ਜ਼ਬਰਦਸਤ ਬਿਮਾਰੀਆਂ